ਸਤਿ ਸ਼੍ਰੀ ਅਕਾਲ ਜੀ। ਇਹ ਹੈ ਤਾਜ਼ੇ ਤਾਜ਼ੇ ਫਰੈਸ਼, ਬਿਲਕੁਲ ਫਰੈਸ਼ ਬੈਂਗਣ ਤੇ ਇਹ ਅਸੀਂ ਬੈਂਗਣ ਤੇ ਬੜੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਭਰਵਾਂ ਬੈਂਗਨ ਅਤੇ ਬੜੀ ਦੀ ਸਬਜ਼ੀ ਬਹੁਤ ਹੀ ਵਧੀਆ ਘਰ ਦੇ ਮਸਾਲਿਆਂ ਤੋਂ ਆਸਾਨ ਤਰੀਕੇ ਦੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਬਣਾ ਕੇ ਦੇਖਿਓ ਜੀ, ਇੰਜੋਏ ਕਰੋ, ਫੁਲਕੇ ਨਾਲ ਖਾਓ, ਚਾਹੇ ਤੁਸੀਂ ਸਿੰਪਲ ਪਰਾਂਠੇ, ਪਲੇਨ ਪਰਾਂਠੇ ਨਾਲ ਖਾਓ ਤੇ ਇੰਜੋਏ ਕਰੋ, ਬਹੁਤ ਹੀ ਟੇਸਟੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ ਆਪਣੇ ਆਪਣੇ ਪਰਿਵਾਰਾਂ ਵਿੱਚ ਤੇ ਉਹ ਵਾਹਿਗੁਰੂ ਦੇ ਆਸ਼ੀਰਵਾਦ ਦੇ ਨਾਲ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਅਸੀਂ ਵੀ ਠੀਕ ਹਾਂ ਤੇ ਤੰਦਰੁਸਤ ਹਾਂ ਜੀ, ਚੜ੍ਹਦੀ ਕਲਾ 'ਚ ਹਾਂ। ਇਹ ਜੀ ਤਾਜ਼ੇ ਫਰੈਸ਼ ਬੈਂਗਣ ਤੋੜ ਕੇ ਲਿਆਂਦੇ ਸੀ ਜੀ, ਇਹ ਮੇਰੀ ਫਰੈਂਡ ਦੇ ਘਰ ਲੱਗੇ ਹੋਏ ਸੀ ਤੇ ਇਹ ਬਿਲਕੁਲ ਤਾਜ਼ੇ ਆ। ਦੇਖੋ ਕਿੰਨੇ ਵਧੀਆ, ਦੋ ਦੋ ਵੀ ਇੱਕ ਇੱਕ ਡੰਡੀਆਂ ਦੇ ਨਾਲ ਲੱਗੇ ਹੋਏ ਆ। ਤੇ ਅਸੀਂ ਸੋਚਿਆ ਕਿ ਨਾਲੇ ਬਣਾਉਂਦੇ ਹਾਂ, ਨਾਲੇ ਤੁਹਾਨੂੰ ਮੈਂ ਰੈਸਪੀ ਦਿੰਦੀ ਹਾਂ। ਸਭ ਤੋਂ ਪਹਿਲਾਂ ਇਹਨਾਂ ਨੂੰ ਮੈਂ ਧੋਣਾ ਆ। ਇਹਨਾਂ ਨੂੰ ਕੋਈ ਵੀ ਦਵਾਈ ਜਾਂ ਕੋਈ ਵੀ ਇਸ ਤਰ੍ਹਾਂ ਦੀ ਕੈਮੀਕਲ ਨਹੀਂ ਪਾਇਆ ਹੋਇਆ, ਬਿਲਕੁਲ ਘਰ ਦੀ ਜਿੱਦਾਂ ਰੇਹ ਹੁੰਦੀ, ਜਿਹਨੂੰ ਆਪਾਂ ਢੇਰ ਕਹਿੰਦੇ ਆ, ਉਹ ਪਾਇਆ ਹੋਇਆ ਸੀ। ਤੇ ਬਿਲਕੁਲ ਇਹਨਾਂ ਨੂੰ ਧੋ ਕੇ ਸਾਫ਼ ਕਰਕੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਇਹਨਾਂ ਨੂੰ ਚੀਰੇ ਦੇਣੇ ਆ। ਅਗਰ ਤੁਸੀਂ ਇਸ ਤਰ੍ਹਾਂ ਚੀਰਾ ਦਓਗੇ ਇਹ ਵੀ ਠੀਕ ਆ, ਪਰ ਇਹਨਾਂ ਮਸਾਲਾ ਬਾਹਰ ਨਿਕਲ ਜਾਂਦਾ ਆ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਹੋਰ ਚੀਰਾ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਦੇਣਾ ਆ। ਤੇ ਬਾਕੀ ਜੀ ਇਹ ਬੈਂਗਣ ਭਰ ਕੇ ਬਣਾਉਣੇ ਆ, ਜਿਹੜੀ ਬੜੀ ਹੁੰਦੀ ਆ ਮਾਹਾਂ ਦੀ ਦਾਲ ਵਾਲੀ, ਉਹ ਬੜੀ ਪਾ ਕੇ ਬਣਾਉਣੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਇੱਕ ਕੱਟ ਲਗਾਉਣ ਦੇ ਨਾਲ ਵਿੱਚ ਬਿਲਕੁਲ ਮਸਾਲਾ ਇਹਦੇ ਵਿੱਚ ਸੇਫ ਰਹਿੰਦਾ ਹੈ ਤੇ ਉਹ ਮਸਾਲਾ ਜਿਹੜਾ ਬੈਂਗਣ ਦੇ ਅੰਦਰ ਤੱਕ, ਜਦੋਂ ਆਪਾਂ ਬੈਂਗਣ ਨੂੰ ਫਰਾਈ ਕਰਦੇ ਹਾਂ ਤਾਂ ਅੰਦਰ ਤੱਕ ਚਲਾ ਜਾਂਦਾ ਤੇ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੁੰਦੇ। ਮੈਂ ਸੋ ਦੋ ਤਿੰਨ ਇੱਦਾਂ ਬਣਾਏ, ਫਿਰ ਮੈਂ ਸੋਚਿਆ ਕਿ ਚਲੋ ਮੈਂ ਇੱਕ ਕੱਟ ਹੀ ਲਗਾਉਂਦੇ ਹਾਂ ਜਿਹਦੇ ਨਾਲ ਮਸਾਲਾ ਅੰਦਰ ਰਵੇ ਬੈਂਗਣਾਂ ਦੇ ਤੇ ਬੈਂਗਣ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਜਾਣਾ। ਦੇਖੋ ਇਸ ਤਰ੍ਹਾਂ ਵਨ ਬਾਏ ਵਨ ਕਰਕੇ ਸਾਰੇ ਬੈਂਗਣਾਂ ਨੂੰ ਮੈਂ ਇਸੇ ਤਰ੍ਹਾਂ ਹੀ ਕੱਟ ਲਗਾ ਲੈਣੇ। ਤਾਜ਼ੀ ਤਾਜ਼ੀ ਜੀ ਸਬਜ਼ੀ, ਜਿਹੜੀ ਫਰੈਸ਼ ਸਬਜ਼ੀ ਹੁੰਦੀ ਆ, ਇਹ ਬਹੁਤ ਵਧੀਆ। ਨਹੀਂ ਤਾਂ ਜਿਸ ਤਰ੍ਹਾਂ ਦਾ ਬਰਸਾਤ ਦਾ ਮੌਸਮ ਹੈ, ਜਿਹੜੀ ਅਸੀਂ ਬਾਹਰੋਂ ਬਾਜ਼ਾਰ ਦੀ ਸਬਜ਼ੀ ਲੈਂਦੇ ਹਾਂ, ਬਹੁਤ ਹੀ ਕੈਮੀਕਲ ਪਾਏ ਹੁੰਦੇ, ਗੰਦੇ ਪਾਣੀ ਨਾਲ ਧੋਂਦੇ ਆ। ਇਸ ਕਰਕੇ ਜਦੋਂ ਤੁਸੀਂ ਸਬਜ਼ੀ ਲਿਆਉਂਦੇ ਆ ਨਾ, ਤੁਸੀਂ ਘਰ ਲਿਆ ਕੇ ਆਹ ਦੇਖੋ, ਇੱਕ ਬੈਂਗਣ ਖਰਾਬ ਸੀ, ਇਹਦੇ ਵਿੱਚ ਕੀੜਾ ਸੀ। ਇਹਦਾ ਮਤਲਬ ਇਹੀ ਆ ਕਿ ਬੈਂਗਣ ਜਿਹੜਾ ਆ ਬਿਲਕੁਲ ਦਵਾਈ ਤੋਂ ਰਹਿਤ ਆ, ਕੋਈ ਕੈਮੀਕਲ ਨਹੀਂ ਪਾਇਆ। ਅਗਰ ਕੋਈ ਕੈਮੀਕਲ ਪਾਇਆ ਹੁੰਦਾ, ਬੈਂਗਣ ਨੂੰ ਕੋਈ ਕੀੜਾ ਨਹੀਂ ਲੱਗਣਾ ਸੀ। ਇਹਦੀ ਇਹੀ ਨਿਸ਼ਾਨੀ ਆ ਕਿ ਜਿਹੜੇ ਇਹ ਸਾਡੀ ਸਬਜ਼ੀ ਆ ਬਿਲਕੁਲ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਆ, ਕਿਉਂਕਿ ਇਹਨੂੰ ਕੀੜਾ ਲੱਗਿਆ ਸੀ, ਨਹੀਂ ਤਾਂ ਕੀੜਾ ਮਰ ਜਾਣਾ ਸੀ, ਬੈਂਗਣ ਬਿਲਕੁਲ ਫਰੈਸ਼ ਹੋਣੇ ਸੀ। ਆਪਣੇ ਟੇਸਟ ਦੇ ਅਕੋਰਡਿੰਗ ਇੱਕ ਬਾਊਲ ਦੇ ਵਿੱਚ ਮੈਂ ਨਮਕ ਲੈ ਲਿਆ ਜੀ, ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ ਤੁਸੀਂ ਲੈ ਸਕਦੇ ਆ ਨਮਕ। ਇਹ ਜੀ ਹੈਗਾ ਧਨੀਆ ਪਾਊਡਰ, ਧਨੀਆ ਪਾਊਡਰ ਦੇ 2 ਤੋਂ 3 ਚਮਚ ਭਰ ਕੇ ਮੈਂ ਲੈ ਲੈਣੇ ਆ, ਕਿਉਂਕਿ ਇਹਦੇ ਨਾਲ ਫਲੇਵਰ ਤੇ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ ਜੀ।
ਤੇ ਇਹ ਮੈਂ ਲਿਆ ਆ ਹਾਫ ਟੀ ਸਪੂਨ ਭਰ ਕੇ ਹਲਦੀ, ਥੋੜ੍ਹਾ ਜਿਹਾ ਮੈਂ ਹਾਫ ਟੀ ਸਪੂਨ ਗਰਮ ਮਸਾਲਾ ਲਿਆ ਆ ਤੇ ਹਾਫ ਟੀ ਸਪੂਨ ਮੈਂ ਕੁੱਟੀ ਮਿਰਚ ਲਈ ਆ। ਤੇ ਇਹ ਲਿਆ ਜੀ ਆਮਚੂਰ ਪਾਊਡਰ ਹਾਫ ਟੀ ਸਪੂਨ ਭਰ ਕੇ। ਤੇ ਇਹ ਲਈਆਂ ਜੀ ਬਰੀਕ ਕੀਤੀਆਂ ਹੋਈਆਂ, ਕੁੱਟੀਆਂ ਹੋਈਆਂ ਹਰੀਆਂ ਮਿਰਚਾਂ। ਇਹ ਜਿਹੜਾ ਜੀ ਆਮਚੂਰ ਪਾਊਡਰ ਪਾਇਆ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਆ। ਤੇ ਇਹਦੇ ਨਾਲ ਜਿਹੜਾ ਬੈਂਗਣ ਦੇ ਵਿੱਚ ਜਦੋਂ ਆਪਾਂ ਖਾਂਦੇ ਆ ਨਾ ਲਾ ਕੇ, ਬਹੁਤ ਵਧੀਆ ਟੇਸਟੀ, ਥੋੜ੍ਹੇ ਜਿਹੇ ਖਟਾਸ 'ਤੇ ਹੁੰਦੇ ਅਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ ਇਹ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਤਾਂ ਜੋ ਵਿੱਚ ਕੋਈ ਵੀ ਗੁਠਲੀ ਜਿਹੀ ਲਮਸ ਨਾ ਰਵੇ। ਸਾਰੇ ਮਸਾਲਿਆਂ ਨੇ ਇੱਕ ਸਾਰ ਇਸ ਤਰ੍ਹਾਂ ਮੈਂ ਸਾਰਿਆਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮੈਸ਼ ਕਰ ਲਿਆ। ਹੁਣ ਜੀ ਦੇਖੋ ਜੀ, ਆਹ ਜਿਸ ਤਰ੍ਹਾਂ ਮੈਂ ਇੱਕ ਬੈਂਗਣ ਲਿਆ, ਚਮਚ ਦੇ ਨਾਲ ਪਾ ਕੇ ਇਹਨੂੰ ਹੱਥ ਦੇ ਨਾਲ ਚਾਹੇ ਅੰਗੂਠੇ ਦੇ ਨਾਲ ਹੇਠਾਂ ਦੱਬ ਦੇਣਾ, ਚੰਗੀ ਤਰ੍ਹਾਂ ਹੇਠਾਂ ਨੂੰ ਕਰ ਦੇਣਾ। ਬਿਲਕੁਲ ਅੰਦਰ ਤੱਕ ਗਹਿਰਾ ਕੱਟ ਲੱਗਾ ਹੋਇਆ ਹੁੰਦਾ ਕਿ ਲਾਸਟ ਤੋਂ ਬੈਂਗਣ ਜਿਹੜਾ ਬਿਲਕੁਲ ਜੁੜਿਆ ਹੋਇਆ ਹੁੰਦਾ, ਸਿਰਫ ਇੱਕ ਸਾਈਡ 'ਤੇ ਹੀ ਕੱਟ ਹੁੰਦਾ। ਇਹਦੇ ਨਾਲ ਬਹੁਤ ਵਧੀਆ ਬੈਂਗਣ ਬਣ ਕੇ ਤਿਆਰ ਹੋਏ ਸੀ। ਮੈਂ ਤੁਹਾਨੂੰ ਆਹ ਵੀ ਦੱਸਦੀ ਹਾਂ, ਬਣਦੇ ਇਹ ਵੀ ਬਹੁਤ ਵਧੀਆ ਆ। ਇਹਦੇ ਨਾਲ ਮਸਾਲਾ ਥੋੜ੍ਹਾ ਜਿਹਾ ਮਲ ਦਿਓ ਜਾਂ ਤੁਸੀਂ ਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਘੁੱਟ ਦਿਓ ਤੇ ਬਣਦੇ ਇਹ ਵੀ ਬਹੁਤ ਟੇਸਟੀ ਆ, ਪਰ ਜਿਹੜੇ ਜੇ ਉਹਦੇ ਵਿੱਚ ਮਸਾਲਾ ਟਿਕ ਜਾਂਦਾ, ਇਹਦੇ ਵਿੱਚ ਮਸਾਲਾ ਬਾਹਰ ਨਿਕਲ ਜਾਂਦਾ ਆ। ਸੋ ਜੀ ਇਸ ਤਰ੍ਹਾਂ ਮੈਂ ਤੁਹਾਨੂੰ ਸਾਰੇ ਬੈਂਗਣ, ਆਹ ਦੇਖੋ ਦੋ ਬੈਂਗਣ ਇਕੱਠੇ ਲੱਗੇ ਹੋਏ ਸੀਗੇ ਇੱਕ ਇੱਕ ਟਹਿਣੀ ਨੂੰ, ਤੇ ਮੈਂ ਦੋਨੋਂ ਹੀ ਇਕੱਠੇ ਤੋੜ ਲਏ ਸੀ ਇਸ ਤਰ੍ਹਾਂ। ਬਿਲਕੁਲ ਬਹੁਤ ਹੀ ਵਧੀਆ ਜਿਹੜੀ ਤਾਜ਼ੀ ਸਬਜ਼ੀ ਹੁੰਦੀ ਆ, 2, 4-5 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਬਹੁਤ ਜਲਦੀ। ਤੇ ਬੈਂਗਣ ਵੀ ਸਾਰੇ ਬਹੁਤ ਵਧੀਆ ਸੀਗੇ ਤੇ ਖਾਣ ਨੂੰ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੋਏ ਸੀਗੇ। ਇਸ ਤਰ੍ਹਾਂ ਮੈਂ ਸਾਰੇ ਬੈਂਗਣ ਭਰ ਲਏ ਆ ਜੀ, ਥੋੜ੍ਹਾ ਜਿਹਾ ਮਸਾਲਾ ਬਚ ਗਿਆ, ਦੇਖੋ ਇਹ ਰੱਖ ਲੈਣਾ, ਇਹਨੂੰ ਮੈਂ ਬਾਅਦ ਵਿੱਚ ਦੱਸਦੀ ਹਾਂ ਇਹਦਾ ਕੀ ਕਰਨਾ। ਬੈਂਗਣ ਭਰ ਕੇ ਤਿਆਰ ਕਰ ਲਿਆ ਤੇ ਇੱਧਰ ਮੈਂ ਰੱਖਿਆ ਆ ਪੈਨ ਗੈਸ ਦੇ ਉੱਤੇ। ਪੈਨ ਦੇ ਵਿੱਚ ਕੁਕਿੰਗ ਆਇਲ ਪਾ ਲਓ, ਚਾਹੇ ਕੋਈ ਵੀ ਆਇਲ ਪਾ ਲਓ। ਮੈਂ ਜੀ ਇਹ ਥੋੜ੍ਹਾ ਜਿਹਾ 2 ਤੋਂ 3 ਚਮਚ ਬੜੇ ਟੇਬਲ ਸਪੂਨ ਜਿਹੜੇ ਹੁੰਦੇ ਆ, ਉਹ ਪਾਏ ਆ ਜੀ ਆਇਲ ਦੇ। ਚੰਗੀ ਤਰ੍ਹਾਂ ਆਇਲ ਨੂੰ ਸਾਰੇ ਪਾਸਿਆਂ ਤੋਂ ਘੁਮਾ ਲੈਣਾ। ਤੁਸੀਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਆ। ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਜੀ ਤੇ ਇੱਕ ਇੱਕ ਬੈਂਗਣ ਪਾ ਕਰਕੇ ਇਸ ਤਰ੍ਹਾਂ ਇਹਦੇ ਵਿੱਚ ਰੱਖਦੇ ਜਾਣਾ। ਜਿਹੜਾ ਜੁੜਿਆ ਹੋਇਆ ਪਾਸਾ ਆ, ਉਹ ਤੇਲ ਦੇ ਨਾਲ ਲੱਗਣਾ ਚਾਹੀਦਾ ਆ ਤੇ ਜਿਹੜਾ ਕੱਟ ਵਾਲਾ ਪਾਸਾ ਹੈ, ਇਹ ਉੱਪਰ ਨੂੰ ਰੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਇਹਨੇ ਬੈਂਗਣਾਂ ਨੇ ਇਹਨਾਂ ਨੇ ਪੱਕਣਾ ਆ ਤੇ ਉਹ ਥੋੜ੍ਹਾ ਜਿਹਾ ਨਾ ਉਹਦੇ ਵਿੱਚ ਸੈੱਟ ਹੋ ਜਾਣਾ ਮਸਾਲਾ, ਫਿਰ ਅਸੀਂ ਬੈਂਗਣਾਂ ਦੀ ਸਾਈਡ ਜਿਹੜੀ ਆ ਉਹ ਚੇਂਜ ਕਰਾਂਗੇ ਇਸ ਤਰ੍ਹਾਂ।
ਤੇ ਜੀ ਇਹ ਬੈਂਗਣ, ਵਾਈਟ ਬੈਂਗਣ ਬਹੁਤ ਘੱਟ ਮਿਲਦੇ, ਕਿਤੇ ਕਿਤੇ ਮਿਲਦੇ ਹੁੰਦੇ ਆ, ਆਪਣੇ ਸਾਰੇ ਕਈ ਘਰਾਂ ਦੇ ਵਿੱਚ ਵੀ ਲੱਗੇ ਹੁੰਦੇ। ਬੂਟਾ ਜਿੱਥੋਂ ਮੈਂ ਤੋੜ ਕੇ ਲਿਆਈ ਸੀ, ਬਹੁਤ ਵੱਡਾ ਬੂਟਾ ਸੀ ਤੇ ਬੈਂਗਣਾਂ ਦਾ ਇੱਕੋ ਹੀ ਬੈਂਗਣਾਂ ਦਾ ਬੂਟਾ ਸੀ ਜਿਹਨੂੰ ਇੰਨੇ ਬੈਂਗਣ ਲੱਗਦੇ ਆ। ਲਓ ਜੀ, ਇਸ ਤਰ੍ਹਾਂ ਹੁਣ ਮੈਂ ਇਹਨੂੰ ਨਾ ਚਿਮਟੇ ਦੀ ਸਹਾਇਤਾ ਦੇ ਨਾਲ ਇਹਦੀ ਸਾਈਡ ਚੇਂਜ ਕਰਨੀ ਆ ਬੈਂਗਣ ਦੀ। ਦੇਖੋ ਜੀ, ਬਹੁਤ ਸੋਹਣਾ ਦੇਖੋ ਕਲਰ ਆ ਗਿਆ, ਗੋਲਡ ਜਿਹਾ ਕਲਰ ਆ ਗਿਆ ਇਹਦਾ। ਇਸ ਤਰ੍ਹਾਂ ਨਾ ਸਾਰੇ ਬੈਂਗਣ ਵਨ ਬਾਏ ਵਨ ਕਰਕੇ ਇਹਨਾਂ ਦੀ ਸਾਈਡ ਚੇਂਜ ਕਰਨੀ ਆ ਸਿਰਫ 2 ਕੁ ਮਿੰਟ ਬਾਅਦ, 2 ਕੁ ਮਿੰਟ ਬਾਅਦ, ਕਿਉਂਕਿ ਤਾਜ਼ੇ ਬੈਂਗਣ ਆ, ਬਹੁਤ ਜਲਦੀ ਬਣ ਜਾਂਦੇ ਆ, ਫਿਰ ਮੈਸ਼ ਜ਼ਿਆਦਾ ਹੋ ਜਾਂਦੇ ਆ। ਤੇ ਜੇ ਬੱਚੇ ਵੀ ਨਹੀਂ ਖਾਂਦੇ, ਸਾਰੇ ਖੁਸ਼ ਹੋ ਕੇ ਖਾਣਗੇ। ਬਣਦੇ ਇੰਨੇ ਟੇਸਟੀ ਆ ਇਸ ਮਸਾਲੇ ਦੇ ਨਾਲ ਇਹ ਬੈਂਗਣ। ਆਹ ਦੇਖੋ, ਤੇਲ ਬਿਲਕੁਲ ਥੋੜ੍ਹਾ ਪਾਉਣਾ, ਫਰਾਈ ਨਹੀਂ ਕਰਨੇ, ਸਿਰਫ ਹਲਕੇ ਜਿਹੇ ਆਪਾਂ ਸੋਟੇ ਕਰਨੇ ਆ ਇਹ ਬੈਂਗਣ। ਤੇ ਇਸ ਤਰ੍ਹਾਂ ਜੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਅਗਰ ਤੁਹਾਨੂੰ ਪਸੰਦ ਆਉਂਦੀ ਆ, ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਦਿਓ ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ। ਸਿਰਫ 1 ਤੋਂ 2 ਮਿੰਟ ਢੱਕ ਕੇ ਪਕਾਇਆ। ਇਸ ਤੋਂ ਬਾਅਦ ਦੇਖੋ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ। ਖੁਸ਼ ਰੱਖੇ ਵਾਹਿਗੁਰੂ ਤੁਹਾਨੂੰ, ਚੜ੍ਹਦੀ ਕਲਾ 'ਚ ਰੱਖੇ ਜੀ। ਥੋੜ੍ਹਾ ਥੋੜ੍ਹਾ ਮੈਂ ਹੁਣ ਇਹਨਾਂ ਨੂੰ ਹਿਲਾ ਰਹੀ ਹਾਂ, ਕਿਉਂਕਿ ਮਸਾਲਾ ਪੂਰੀ ਤਰ੍ਹਾਂ ਬੈਂਗਣਾਂ ਦੇ ਵਿੱਚ ਸੈੱਟ ਹੋ ਚੁੱਕਾ, ਮਸਾਲੇ ਦੇ ਬਾਹਰ ਨਿਕਲਣ ਦਾ ਕੋਈ ਡਰ ਨਹੀਂ ਹੈਗਾ। ਤੇ ਇਸ ਤਰ੍ਹਾਂ ਸਾਰੇ ਬੈਂਗਣ ਬਹੁਤ ਸੋਹਣੇ ਬਣ ਗਏ ਆ, ਬਿਲਕੁਲ ਬਣ ਚੁੱਕੇ ਆ ਬੈਂਗਣ। ਜਿੱਥੋਂ ਜਿਹੜੇ ਜਿਹਦੇ ਜ਼ਿਆਦਾ ਥੋੜ੍ਹੇ ਜਿਹੇ, ਜਿਹੜੇ ਜ਼ਿਆਦਾ ਥੋੜ੍ਹੇ ਜਿਹੇ ਰੜੇ ਹੋਏ ਆ ਬੈਂਗਣ, ਉਹ ਬਹੁਤ ਜ਼ਿਆਦਾ ਟੇਸਟੀ ਲੱਗ ਰਿਹਾ ਸੀ ਜਦੋਂ ਆਪਾਂ ਖਾ ਰਹੇ ਸੀ। ਲਓ ਜੀ, ਇਹਨਾਂ ਬੈਂਗਣਾਂ ਨੂੰ ਮੈਂ ਇੱਕ ਵੱਡੀ ਪਲੇਟ ਦੇ ਵਿੱਚ ਕੱਢ ਲਿਆ, ਸਾਰਾ ਮਸਾਲਾ ਵੀ ਕੱਢ ਲੈਣਾ। ਤੇ ਉਸੇ ਹੀ ਪੈਨ ਦੇ ਵਿੱਚ ਮੈਂ ਤੁਹਾਨੂੰ ਹੁਣ ਦੱਸਦੀ ਹਾਂ ਅੱਗੇ ਅਸੀਂ ਕੀ ਕਰਨਾ। ਸਾਰੇ ਬੈਂਗਣ ਕੱਢ ਲੈਣੇ, ਜਿਹੜਾ ਮਸਾਲਾ ਲੱਗਾ ਹੋਇਆ ਉਹ ਵੀ ਸਾਰਾ ਕੱਢ ਲੈਣਾ ਆ। ਉਸ ਤੋਂ ਬਾਅਦ ਜੀ ਮੈਂ ਉਹੀ ਪੈਨ ਰੱਖ ਲਈ ਦੁਬਾਰਾ, ਉਹਦੇ ਵਿੱਚ ਫਿਰ ਮੈਂ ਆਇਲ ਪਾਵਾਂਗੀ, ਕਿਉਂਕਿ ਇਹ ਪੈਨ ਅਸੀਂ ਧੋਣੀ ਨਹੀਂ ਹੈਗੀ, ਇਹਦੇ ਵਿੱਚ ਮਸਾਲਾ ਲੱਗਾ ਹੋਇਆ ਆ, ਮਸਾਲਾ ਇਸੇ ਤਰ੍ਹਾਂ ਹੀ ਰਹਿਣ ਦਿਓ। ਤੇ ਇਹਦੇ ਵਿੱਚ ਫਿਰ ਮੈਂ 2 ਤੋਂ 3 ਟੇਬਲ ਸਪੂਨ ਫਿਰ ਮੈਂ ਆਇਲ ਪਾਇਆ, 2 ਕੁ ਪਾਇਆ, 2 ਕੁ ਟੇਬਲ ਸਪੂਨ। ਤੇ ਇਹਦੇ ਵਿੱਚ ਪਾਇਆ ਮੈਂ ਜੀਰਾ। ਜੀਰਾ ਪਾਉਣ ਤੋਂ ਬਾਅਦ ਜੀ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਨਾ। ਇਹ ਤੋਂ ਬਾਅਦ ਮੈਂ ਇਹ ਲੰਮੇ ਕੱਟੇ ਹੋਏ ਪਿਆਜ਼ ਪਾਏ ਆ ਜੀ, ਤੇ ਇੱਕ ਛੋਟਾ ਕੱਟਿਆ ਹੋਇਆ ਟਮਾਟਰ ਪਾਇਆ ਆ। ਪਿਆਜ਼ਾਂ ਦੇ ਨਾਲ ਹੀ ਪਾ ਦੇਣਾ ਜੀ ਇਹ ਟਮਾਟਰ, ਤੇ ਇਹਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਮੈਂ ਮਿਕਸ ਕਰਨਾ ਆ ਜੀ। ਆਹ ਦੇਖੋ, ਬਹੁਤ ਜ਼ਿਆਦਾ ਪਿਆਜ਼ ਪਕਾਣੇ ਨਹੀਂ, ਸਿਰਫ ਹਾਫ ਕੁੱਕ ਜਿਹੇ ਕਰਨੇ ਆ। ਮਤਲਬ ਜਦੋਂ ਇਹ ਮੁਰਝਾ ਜਿਹੇ ਜਾਣ ਨਾ, ਇਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਪਿਆਜ਼ਾਂ 'ਚ ਇੱਕ ਕੜੱਤਣ ਹੁੰਦੀ ਆ ਉਹ ਹਟ ਜਾਵੇ, ਥੋੜ੍ਹਾ ਪਿੰਕ ਕਲਰ ਜਿਹਾ ਹੋ ਜਾਂਦਾ ਆ, ਉਨੇ ਕੁ ਹੀ ਪਕਾਣੇ ਆ ਜੀ ਪਿਆਜ਼। ਆਹ ਦੇਖੋ ਜੀ, ਇਸ ਤਰ੍ਹਾਂ ਪਿਆਜ਼ ਚੰਗੀ ਤਰ੍ਹਾਂ ਇਹ ਆਪਾਂ ਪਕਾਉਣੇ ਆ। ਤੇ ਪਕਾਉਣ ਤੋਂ ਬਾਅਦ ਜੀ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਤੇ ਇਹਦੇ ਵਿੱਚ ਪਾ ਦੇਖੋ ਦੇਖੋ ਪਿਆਜ਼ ਹੁਣ ਦੇਖੋ ਇਹਨਾਂ ਦਾ ਕਲਰ ਕਿੰਨਾ ਸੋਹਣਾ ਹੋ ਗਿਆ। ਥੋੜ੍ਹਾ ਜਿਹਾ ਪਕਾਇਆ। ਇਹ ਜੀ ਇੱਕ ਬੜੀ ਲਈ ਆ ਮੈਂ, ਬੜੀ ਜੀ ਮੈਂ ਅੰਮ੍ਰਿਤਸਰ ਤੋਂ ਲੈ ਕੇ ਆਈ ਸੀ। ਇਹ ਹੈਗੀਆਂ ਜੀ ਲਸਣ ਦੇ ਫਲੇਵਰ ਵਾਲੀਆਂ ਬੜੀਆਂ, ਹੁੰਦੀਆਂ ਮਾਹਾਂ ਦੀ ਦਾਲ ਦੀਆਂ ਬਣੀਆਂ, ਤੇ ਲਸਣ ਦਾ ਇਹਦੇ ਵਿੱਚ ਫਲੇਵਰ ਹੁੰਦਾ, ਲਸਣ ਤੇ ਟਮਾਟਰ ਦਾ ਫਲੇਵਰ ਹੁੰਦਾ ਆ ਇਹਦੇ ਵਿੱਚ। ਖੱਟੀਆਂ ਖੱਟੀਆਂ ਹਲਕੀਆਂ ਹੁੰਦੀਆਂ ਆ, ਤੇ ਇਸੇ ਕਰਕੇ ਹੀ ਮੈਂ ਟਮਾਟਰ ਛੋਟਾ ਪਾਇਆ, ਕਿਉਂਕਿ ਬੜੀਆਂ ਵਿੱਚ ਵੀ ਫਲੇਵਰ ਸੀ ਤੇ ਅਸੀਂ ਆਮਚੂਰ ਵੀ ਪਾਇਆ ਸੀਗਾ। ਸੋ ਇਸ ਕਰਕੇ ਇਹ ਮੈਂ ਤੜਕਾ ਪੈਨ ਲਈ ਆ ਜੀ। ਉੱਧਰ ਸਾਡੇ ਪਿਆਜ਼ ਨੂੰ ਬਿਲਕੁਲ ਗੈਸ ਸਿਮ ਕਰ ਲਈ। ਤੜਕਾ ਪੈਨ ਦੇ ਵਿੱਚ ਮੈਂ ਆਇਲ ਪਾਇਆ। ਆਇਲ ਦੇ ਵਿੱਚ ਜਦੋਂ ਆਇਲ ਗਰਮ ਹੋ ਜਾਣਾ, ਆਇਲ ਦੇ ਵਿੱਚ ਜਿਹੜੀਆਂ ਬੜੀਆਂ ਆ ਬਰੀਕ ਕੀਤੀਆਂ ਹੋਈਆਂ ਨਾ, ਤੋੜੀਆਂ ਹੋਈਆਂ, ਇਹਨਾਂ ਨੂੰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਸੋਟੇ ਕਰਨਾ ਆ ਤੇਲ ਦੇ ਵਿੱਚ, ਕਿਉਂਕਿ ਜਿਹੜੀ ਬੜੀ ਆ ਜਦੋਂ ਆਪਾਂ ਤਰੀ ਵਾਲੀ ਸਬਜ਼ੀ 'ਚ ਵੀ ਪਾਉਂਦੇ ਆ ਜਾਂ ਕਿਸੇ ਸਬਜ਼ੀ 'ਚ ਵੀ ਪਾਉਂਦੇ ਆ, ਇਹਨੂੰ ਥੋੜ੍ਹਾ ਜਿਹਾ ਪਹਿਲਾਂ ਤੇਲ ਦੇ ਵਿੱਚ ਫਰਾਈ ਜਿਹਾ ਕਰ ਲਓ ਤਾਂ ਬਹੁਤ ਟੇਸਟੀ ਸਮੈਲ, ਖੁਸ਼ਬੂ ਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੀ ਆ ਜੀ ਇਹ। ਅਗਰ ਸੁੱਕੀ ਸਬਜ਼ੀ 'ਚ ਵੀ ਪਾਉਂਦੇ ਆ, ਉਹ ਵੀ ਪਹਿਲਾਂ ਤੁੜਕੇ ਦੇ ਨਾਲ ਇਹਨਾਂ ਨੂੰ ਬੜੀਆਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨ ਲਓ, ਤੇ ਇਹਦਾ ਟੇਸਟ ਜਿਹੜਾ ਆ ਜੇ ਆਪਾਂ ਉੱਦਾਂ ਪਾਵਾਂਗੇ ਉਹਦੇ ਨਾਲੋਂ ਡਬਲ ਹੋ ਜਾਂਦਾ ਆ। ਤੇ ਤੇਲ ਕੁਛ ਨਹੀਂ ਲੱਗਦਾ, ਥੋੜ੍ਹਾ ਜਿਹਾ ਤੇਲ ਪਾਉਣਾ ਪੈਂਦਾ ਆ। ਤੇ ਇਸ ਤਰ੍ਹਾਂ ਆਪਾਂ ਬੜੀਆਂ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਸੋਟੇ ਜਿਹਾ ਕਰ ਲੈਣਾ ਆ, ਥੋੜ੍ਹਾ ਜਿਹਾ ਇਹਦਾ ਹਲਕਾ ਜਿਹਾ ਕਲਰ ਚੇਂਜ ਹੋ ਜਾਵੇ। ਤੇ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ ਤੇ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਸੀ। ਗੈਸ ਦੀ ਫਲੇਮ ਕਰਤੀ ਬੰਦ ਜੀ। ਤੇ ਇੱਧਰ ਦੇਖ ਲਓ ਜੀ, ਮਸਾਲਾ ਸਾਡਾ ਬਿਲਕੁਲ ਤਿਆਰ ਹੋ ਗਿਆ ਆ। ਪਿਆਜ਼ ਸਾਡੇ ਜਿਹੜੇ ਆ ਕਰੰਚੀ ਜਿਹੇ ਹੋ ਗਏ ਆ, ਹਲਕੇ ਪਿੰਕ ਹੋ ਗਏ ਆ। ਇਹਨਾਂ ਦੇ ਵਿੱਚ ਜਿਹੜੀਆਂ ਬੜੀਆਂ ਸੀਗੀਆਂ ਇਹ ਸਾਰੀਆਂ ਪਾ ਦੇਣੀਆਂ, ਤੁੜਕਾ ਸਾਰਾ ਬੜੀਆਂ ਵਾਲਾ ਇਹਦੇ ਵਿੱਚ ਪਾ ਦੇਣਾ। ਤੁਸੀਂ ਆਪ ਸੋਚੋ ਜੀ, ਇਸ ਤਰ੍ਹਾਂ ਤੁੜਕਾ ਲਗਾਉਣ ਦੇ ਨਾਲ ਸਬਜ਼ੀ ਸਵਾਦ ਨਾ ਬਣੇ ਇਸ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਕਿ ਸਬਜ਼ੀ ਨਾ ਸਵਾਦ ਹੋਵੇ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਸਵਾਦ ਬਣੀ ਸੀ, ਹੋਈ ਸੀ। ਤੇ ਇਹ ਜਿਹੜਾ ਬਚਿਆ ਹੋਇਆ ਮਸਾਲਾ ਸੀ ਨਾ ਬੈਂਗਣਾਂ ਦਾ, ਇਹ ਮੈਂ ਇਹਦੇ ਵਿੱਚ ਪਾ ਲਿਆ, ਮਿਕਸ ਕਰ ਲਿਆ। ਇਹਦੇ ਨਾਲ ਹੋਰ ਵੀ ਟੇਸਟ ਵਧੀਆ ਆਊਗਾ ਜੀ। ਹੋਰ ਵੀ ਜੇ ਤੁਸੀਂ ਮਸਾਲੇ ਪਾਉਣੇ ਚਾਹੋ ਤਾਂ ਪਾ ਸਕਦੇ ਆ। ਤੇ ਜੀ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ। ਤਕਰੀਬਨ 1 ਮਿੰਟ ਕੁ ਪਕਾਉਣ ਤੋਂ ਬਾਅਦ ਜੀ ਇਹ ਬੈਂਗਣ ਇਹਦੇ ਵਿੱਚ ਪਾ ਦੇਣੇ ਆ। ਲਓ ਜੀ, ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬੜੀ ਵਾਲੇ ਭਰਵਾਂ ਬੈਂਗਣ ਬਣ ਕੇ ਤਿਆਰ ਹੋਏ ਆ ਜੀ। ਇਹਦੇ ਨਾਲ ਤੁਸੀਂ ਖਾਓ ਜੀ, ਚਾਹੇ ਪਲੇਨ ਪਰੌਠਾ ਬਣਾ ਲਓ, ਮੱਕੀ ਦੀ ਰੋਟੀ ਬਣਾ ਲਓ, ਜਾਂ ਤੁਸੀਂ ਸਿੰਪਲ ਹੀ ਕਣਕ ਦਾ ਫੁਲਕਾ ਤਿਆਰ ਕਰ ਲਓ, ਦੇਸੀ ਘਿਓ ਨਾਲ ਚੋਪੜ ਲਓ ਤੇ ਨਾਲ ਲੈ ਲਓ ਥੋੜ੍ਹਾ ਜਿਹਾ ਦਹੀਂ।
ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ। ਇਸ ਤਰ੍ਹਾਂ ਇਹਨੂੰ ਮੈਂ ਮਿਕਸ ਕਰ ਲੈਣਾ। ਉਹ ਮੈਂ ਇਹਦੇ ਨਾਲ ਸਪੈਚਲਾ ਦੇ ਨਾਲ ਇਸ ਕਰਕੇ ਘੱਟ ਕਰਦੀ ਹਾਂ ਕਿਉਂਕਿ ਬੈਂਗਣ ਬਿਲਕੁਲ ਬਣੇ ਹੋਏ ਆ ਕਿ ਬੈਂਗਣ ਸਾਡੇ ਮੈਸ਼ ਨਾ ਹੋ ਜਾਣ। ਲਓ ਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਇਹਨੂੰ ਦਿੰਦੇ ਹਾਂ ਢੱਕ, ਸਿਰਫ 1 ਮਿੰਟ ਲਈ ਇਹਨੂੰ ਢੱਕ ਕੇ ਪਕਾਉਣਾ ਤਾਂ ਜੋ ਜਿਹੜਾ ਬੜੀ ਦਾ ਫਲੇਵਰ ਆ ਸਾਰੇ ਬੈਂਗਣਾਂ ਦੇ ਵਿੱਚ ਆ ਜਾਵੇ। ਇਸ ਤੋਂ ਬਾਅਦ ਜੀ ਇਹ ਹੈਗਾ ਹਰਾ ਧਨੀਆ। ਹਰਾ ਧਨੀਆ ਵੈਸੇ ਹੁਣ ਮਿਲਣ ਲੱਗ ਪਿਆ, ਗਰਮੀ ਕਰਕੇ ਘੱਟ ਮਿਲਦਾ ਸੀ। ਅਤੇ ਹਰਾ ਧਨੀਆ ਜਿਹੜਾ ਆ ਇਹ ਮੈਂ ਬੜੀ ਚੰਗੇ ਤਰੀਕੇ ਨਾਲ ਸੇਫ ਕਰਕੇ ਰੱਖ ਲੈਂਦੀ ਹਾਂ ਅਤੇ ਜਦੋਂ, ਕਿਉਂਕਿ ਖਰਾਬ ਨਹੀਂ ਮੈਂ ਹੋਣ ਦਿੰਦੀ, ਬਿਲਕੁਲ ਹਰਾ ਹੀ ਰਹਿੰਦਾ। ਇਸ ਤਰ੍ਹਾਂ ਇਹਨੂੰ ਕੱਟ ਕੇ ਸਬਜ਼ੀ ਦੇ ਵਿੱਚ ਸਾਰੀ ਦੇ ਵਿੱਚ ਮਿਕਸ ਕਰ ਲੈਣਾ। ਬਹੁਤ ਹੀ ਵਧੀਆ, ਯਕੀਨ ਜਾਣਿਓ ਇੰਨੀ ਸਬਜ਼ੀ ਟੇਸਟੀ ਬਣ ਕੇ ਤਿਆਰ ਹੋਈ ਸੀ ਨਾ, ਅਤੇ ਤੁਸੀਂ ਤੁਹਾਡਾ ਢਿੱਡ ਭਰ ਫੁੱਲ ਹੋ ਜਾਊਗਾ ਖਾ ਕੇ ਰੋਟੀ ਸਬਜ਼ੀ, ਪਰ ਤੁਸੀਂ ਕਹੋਗੇ ਕਿ ਹੋਰ ਖਾ ਲਈਏ, ਇੰਨੀ ਸੋਹਣੀ ਸਬਜ਼ੀ। ਸਾਡੀ ਪ੍ਰਦੀਪ ਸਕੂਲ ਨੂੰ ਵੀ ਲੰਚ ਜਿਹੜਾ ਲੈ ਕੇ ਜਾਂਦੀ ਆ ਇਹੀ ਲੈ ਕੇ ਗਈ ਅਤੇ ਸਵੇਰ ਨੂੰ ਖਾ ਕੇ ਵੀ ਗਈ। ਕਹਿੰਦੀ ਮੰਮਾ ਮੈਨੂੰ ਬੜੀ ਨਾਲ ਜ਼ਰੂਰ ਰੱਖਿਓ। ਪ੍ਰਦੀਪ ਕਦੇ ਵੀ ਬੜੀ ਨਹੀਂ ਖਾਂਦੀ, ਇਹਨੇ ਵੀ ਨਾਲ ਇਹ ਬੜੀ ਸਪੈਸ਼ਲ ਨਾਲ ਲੈ ਕੇ ਜਾਂਦੀ ਸੀ ਅਤੇ ਘਰ ਵੀ ਖਾਂਦੀ ਸੀ। ਅਤੇ ਇਸ ਤਰ੍ਹਾਂ ਤੁਸੀਂ ਚੀਜ਼ ਬਣਾਓ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ। ਤਾਜ਼ੇ ਤਾਜ਼ੇ ਜੀ ਫੁਲਕੇ ਬਣਾਏ ਸੀ ਮੈਂ। ਆਹ ਦੇਖੋ ਕਿੰਨੇ ਵਧੀਆ, ਬਿਲਕੁਲ ਨਰਮ ਆ, ਸੋਫਟ ਆ ਫੁਲਕੇ। ਤੁਹਾਨੂੰ ਮੈਂ ਦਿਖਾ ਰਹੀ ਹਾਂ ਇੱਕ ਬਾਈਟ ਲੈ ਕੇ। ਬਣਾ ਕੇ ਦੇਖਿਓ ਜੀ, ਨਾਲੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਆ। ਅਤੇ ਵਾਹਿਗੁਰੂ ਦਾ ਨਾਂ ਲੈ ਕੇ। ਮੇਰੇ ਤੋਂ ਨਾ ਕੈਮਰਾ ਥੋੜ੍ਹਾ ਜਿਹਾ ਉੱਪਰ ਨੂੰ ਕਰ ਹੋ ਗਿਆ, ਥੋੜ੍ਹੇ ਜਿਹੇ ਇੱਥੋਂ ਬਾਈਟ ਜਿਹੜੀ ਮੈਂ ਬਣਾਉਂਦੀ ਆ ਨਾ, ਕੈਮਰੇ ਵਿੱਚ ਨਹੀਂ ਆ ਰਹੀ, ਅਤੇ ਇਸ ਕਰਕੇ ਨਾ ਮੈਨੂੰ, ਕਿਉਂਕਿ ਮੈਂ ਇਕੱਲੀ ਬਣਾ ਰਹੀ ਸੀ, ਪ੍ਰਦੀਪ ਤਾਂ ਸਕੂਲ ਗਈ ਹੋਈ ਸੀਗੀ। ਸੋ ਜੀ ਇਸ ਕਰਕੇ ਥੋੜ੍ਹਾ ਜਿਹਾ ਕੈਮਰਾ ਮੈਂ ਧਿਆਨ ਨਹੀਂ ਕੀਤਾ ਕੈਮਰੇ ਵੱਲ। ਆਹ ਦੇਖੋ ਜੀ, ਬਾਈਟ ਸਾਡੀ ਬਣ ਕੇ ਤਿਆਰ ਹੋ ਗਈ। ਨਾਲ ਦਹੀਂ ਲਿਆ, ਦਹੀਂ ਦੇ ਵਿੱਚ ਚਿੱਲੀ ਫਲੇਕਸ ਪਾਏ, ਭੁੰਨਿਆ ਹੋਇਆ ਜੀਰਾ ਪਾਊਡਰ ਪਾਇਆ ਅਤੇ ਥੋੜ੍ਹਾ ਜਿਹਾ ਨਮਕ ਪਾਇਆ। ਟੇਸਟ ਮੈਂ ਆਪੇ ਕੀਤਾ ਜੀ, ਬਹੁਤ ਟੇਸਟੀ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਸੀ ਜੀ। ਸਾਰਿਆਂ ਨੂੰ ਬੜੀ ਪਸੰਦ ਆਈ। ਪ੍ਰਦੀਪ ਕਦੇ ਵੀ ਬੜੀ ਨਹੀਂ ਖਾਂਦੀ ਸੀ ਅਤੇ ਇਹਨੂੰ ਵੀ ਪਸੰਦ ਆਈ। ਪ੍ਰਦੀਪ ਦੇ ਪਾਪਾ ਵੀ ਬੜੀ ਘੱਟ ਖਾਂਦੇ ਸੀ, ਸਭ ਨੇ ਬਹੁਤ ਪਸੰਦ ਕੀਤੀ ਜੀ। ਇਸ ਤਰ੍ਹਾਂ ਸਬਜ਼ੀ ਬਣਾਇਓ ਅਤੇ ਇਸ ਤਰ੍ਹਾਂ ਖਾਓ। ਦੇਖੋ ਕਿੰਨੀ ਵਧੀਆ ਕਲਰ ਅਤੇ ਕਿੰਨੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਆ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਘਰ 'ਚ ਬਣਾਓ, ਪੂਰੇ ਪਰਿਵਾਰ 'ਚ ਬਹਿ ਕੇ ਖਾਓ। ਪਰਿਵਾਰ ਦੀਆਂ ਵੱਡਿਆਂ ਦੀਆਂ ਅਸੀਸਾਂ ਦੁਆਵਾਂ ਲਓ, ਨਾਲੇ ਉਹਨਾਂ ਨੂੰ ਗਰਮ ਗਰਮ ਇਸ ਤਰ੍ਹਾਂ ਦਾ ਖਾਣਾ ਖਿਲਾਓ। ਇਹੀ ਅਸੀਸਾਂ ਦੁਆਵਾਂ ਨਹੀਂ ਮਿਲਦੀਆਂ ਜੀ, ਹੋਰ ਸਭ ਕੁਛ ਮਿਲ ਜਾਂਦਾ ਹੈ। ਅਤੇ ਦੇਖੋ ਜੀ ਬੈਂਗਣ ਚਾਹੇ ਇਸੇ ਤਰ੍ਹਾਂ ਹੀ ਖਾ ਲਓ। ਮੈਂ ਥੋੜ੍ਹਾ ਜਿਹਾ ਕਿਚਨ ਦੇ ਵਿੱਚੋਂ ਆਈ ਅਤੇ ਪ੍ਰਦੀਪ ਨੇ ਸਕੂਲੋਂ ਆ ਕੇ ਦੇਖਿਆ ਕਿ ਮੰਮਾ ਨੇ ਕੀ ਬਣਾਇਆ। ਤੁਸੀਂ ਯਕੀਨ ਜਾਣਿਓ, ਪ੍ਰਦੀਪ ਸਾਡੀ ਨੇ ਐਸੇ ਤਰ੍ਹਾਂ ਹੀ ਡੰਡੀ ਤੋਂ ਚੱਕ ਕੇ ਇੱਕ ਬੈਂਗਣ ਐਸੇ ਤਰ੍ਹਾਂ ਹੀ ਟੇਸਟ ਕਰਨ ਲੱਗੀ ਨੇ ਖਾਧਾ। ਕਹਿੰਦੀ ਮੰਮਾ ਮੈਂ ਪਹਿਲਾਂ ਹੀ ਸਬਜ਼ੀ ਟੇਸਟ ਕਰ ਲਈ ਸੀ, ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ, ਚਲੋ ਜਲਦੀ ਖਾਣਾ ਖਾਈਏ ਮੰਮਾ। ਇਸ ਕਰਕੇ ਬਣਾਇਆ ਕਰੋ ਜੀ।
ਜੇ ਤੁਸੀਂ ਆਪ ਕਿ ਵਧੀਆ ਤਰੀਕੇ ਨਾਲ ਬਣਾਓਗੇ, ਬੱਚੇ ਖੁਸ਼ ਹੋ ਕੇ ਖਾਓਗੇ। ਬੱਚੇ ਕਦੇ ਨਹੀਂ ਕਹੋਗੇ ਅਸੀਂ ਬੈਂਗਣ ਨਹੀਂ ਖਾਣੇ, ਇਹ ਨਹੀਂ ਖਾਣਾ। ਮੈਂ ਇਕੱਲੀ ਬਣਾ ਰਹੀ ਸੀ, ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਇਸ ਤਰ੍ਹਾਂ ਕੈਮਰੇ ਤੋਂ ਹੋ ਰਹੀ ਆ ਅਤੇ ਇਸ ਗੱਲ ਦੀ ਸੌਰੀ ਜੀ। ਲਓ ਜੀ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ ਜੀ।